ਜਿੰਨੇ ਕੈਂਡੀਡੇਟ ਖੜੇ ਨੇ, ਉਹਨਾਂ ਸਭ ਤੋਂ ਸ਼ਰੀਫ ਔਰ ਭਲੇ ਮਾਨਸ ਉਮੀਦਵਾਰ ਨੇ ਉਹ।
ਇਲੈਕਸ਼ਨ ਵੈਸਟ 'ਚ ਚੱਲ ਰਹੇ ਨੇ। ਲੁਧਿਆਣੇ ਦਾ ਇੱਕ ਕੋਨਾ ਦੱਸੋ ਜਿੱਥੇ ਸੰਜੀਵ ਅਰੋੜੇ ਦੇ ਬੋਰਡ ਨਹੀਂ ਲੱਗੇ। ਉੱਥੇ ਇਲੈਕਸ਼ਨ ਚੱਲ ਰਹੇ ਨੇ।
ਪੈਸਾ ਉਹਨਾਂ ਕੋਲ ਬਹੁਤ ਹੈ, ਪੈਸਾ ਲਾ ਰਹੇ ਨੇ।
3 ਸਾਲ ਹੋ ਗਏ, 1-1000 ਰੁਪਈਆ ਇਹਨਾਂ ਨੇ ਪਾਉਣਾ ਸੀਗਾ, ਉਹ ਕਿੱਥੇ ਆ?
ਇਹਨਾਂ ਕੋਲ ਸਿਰਫ ਗੱਲਾਂ ਨੇ, ਤੁਹਾਡੇ ਤੋਂ ਗੱਲਾਂ ਤੋਂ ਇਲਾਵਾ ਤੁਹਾਡੇ ਕੋਲ ਕੁਝ ਨਹੀਂ। ਗੱਲਾਂ ਕੜਾਹ ਬਣਾ ਲਓ, ਜਿੰਨਾ ਮਰਜ਼ੀ ਬਣਾ ਲਓ।
ਆ ਭਮੱਕੜ ਸਿਰਫ, ਆ ਭਮੱਕੜ ਸਿਰਫ ਦਰੀਆਂ ਵਿਛਾਉਣ ਨੂੰ ਰੱਖਿਆ, ਦਰੀਆਂ ਵਿਛਾਉਣ ਨੂੰ।
ਮੌਜੂਦਾ ਸਰਕਾਰ ਹੋਵੇ, ਚਲਦੀ ਡਿਬੇਟ 'ਚ ਕੱਲਾ ਬੰਦਾ ਕਿੱਥੇ ਇਹਨਾਂ ਦੇ, ਦੱਸੋ।
ਮੈਨੂੰ ਪਤਾ ਹੀ ਹੁਣ ਲੱਗਿਆ, ਮੈਨੂੰ ਬੁਲਾਇਆ ਹੋਣਾ।
ਬੜੇ ਮੈਸੇਜ ਪਾਏ ਇਹਨਾਂ ਨੇ।
ਮੈਨੂੰ ਬੁਲਾਇਆ ਹੀ ਹੋਣਾ।
ਇਹ ਅੱਜ ਕੀ ਕਹਿੰਦੇ, ਡਲਾ ਤੋਂ ਡਲਾ ਹੋਤਾ ਹੈ, ਕਹਿੰਦੇ ਸੀ ਨਾ ਸਾਰਿਆਂ ਨੂੰ ਵੀ ਡਲਾ ਤੋਂ ਡਲਾ ਤਾਂ ਕਿਆ ਹੋਤਾ ਹੈ, ਤੇ ਅੱਜ ਇਹਨਾਂ ਨੂੰ ਪਿੰਡਾਂ ਤੋਂ ਵੜਨ ਦਾ ਔਖਾ ਕਿਉਂ ਹੋ ਗਿਆ?
ਬਾਥਰੂਮ ਦਾ ਉਦਘਾਟਨ ਕੀਤਾ ਇਹਨਾਂ ਨੇ। ਉਹ ਬੱਲੇ ਓਏ, ਰੰਗ ਕਰਕੇ, ਕੀ ਬਾਤ ਹੈ! ਬਾਥਰੂਮ ਦਾ ਉਦਘਾਟਨ, ਤਰੱਕੀ ਆਮ ਪਾਰਟੀ, ਵਾਹ ਜੀ ਵਾਹ! ਬਾਥਰੂਮ ਦਾ ਉਦਘਾਟਨ ਕੀਤਾ ਇਹਨਾਂ ਨੇ, ਸਰਕਾਰਾਂ ਨੇ, ਆਮ ਪਾਰਟੀਆਂ ਦੇ ਨੇ।
ਜਿਹੜਾ ਪੁੱਠੇ ਕੰਮ ਅਕਾਲੀ ਦਲ ਦੇ ਕੀਤੇ ਸਾਰੇ, ਬਸ ਆਹੀ ਗੱਲ ਹੈ। ਆ ਤੁਸੀਂ ਬਿਲਕੁਲ ਸਹੀ ਕਰ ਰਹੇ ਹੋ, ਬਿਲਕੁਲ ਸਹੀ ਕਰ ਰਹੇ ਹੋ ਤੁਸੀਂ। ਇਹੀ ਕੁਝ ਕੀਤਾ ਹੁਣ ਤਾਂ ਹੁਣ ਵੀ ਉਹੀ ਕੁਝ ਕਰੋਗੇ।
ਬਰਗਾੜੀ ਕਾਂਡ 6 ਜੂਨ ਨਿਕਲੀ ਹੈ, ਜਵਾਬ ਦੇਵੇ।
ਜਿੰਨੇ ਕੰਮ ਗਿਣਾਏ ਆ, ਉਹਨੇ ਐਮਐਲਏ ਦਿਖਾ ਦਿਓ।
ਬਾਜਵਾ ਦਾ ਮਤਲਬ ਹੈ ਜਿਹੜੀ ਸਟੇਟ 'ਚ ਬਾਜਵਾ ਜਾਂਦੀ ਹੈ, ਤਰੱਕੀ ਹੁੰਦੀ ਹੈ। ਇੱਕ ਮੈਂ ਕਹਿੰਦਾ ਟੀਕਾ, ਇੱਕ ਮੌਕਾ ਦੇ ਦਿਓ ਟੀਕੇ ਦਾ, ਤੇ ਜੇ ਨਾ ਇਲਾਜ ਹੋ ਗਿਆ ਤਾਂ ਕਹਿ ਦਿਓ ਇਹਨਾਂ ਪਾਰਟੀ।